ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਇਸ ਜਗ੍ਹਾ ਨੂੰ ਤੁਸੀਂ ਪਛਾਣ ਤਾਂ ਗਏ ਹੋਵੋਗੇ, ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਆਪਾਂ ਇੱਥੇ ਕੀਤਾ ਸੀ ਵਿਜ਼ਿਟ ਤੇ ਵੈਸੇ ਹੀ ਗਏ ਸੀਗੇ ਤੇ ਬਹੁਤ ਵਧੀਆ ਲੱਗਿਆ ਸਾਨੂੰ। ਹੁਣ ਇੰਦਰ ਨੂੰ ਤਾਂ ਅੱਜ ਛੁੱਟੀ ਸੀ, ਸੈਟਰਡੇ ਸੀ, ਪਰ ਨੂਰ ਦਾ ਸਕੂਲ ਲੱਗਿਆ ਸੀ। ਦੇਖੋ ਕਿਵੇਂ ਲਗਾ ਕੇ ਗੋਗਲਸ ਲੱਗਿਆ ਹੈ ਪਿਕ ਕਰਨ। ਇੱਧਰ ਨੂਰ ਦੇਖ ਲਓ, ਨੂਰ ਹੀ ਨਹੀਂ ਪਛਾਣ ਜਾਂਦੀ। ਇਹਨਾਂ ਦੀ ਅੱਜ ਫੰਕਸ਼ਨ ਸੀਗਾ।
ਫੰਕਸ਼ਨ ਤਾਂ ਮੈਂ ਸਵੇਰੇ ਸਵੇਰੇ ਉੱਠੀ। ਹੈਲੋ, ਸਤਿ ਸ਼੍ਰੀ ਅਕਾਲ। ਤਾਂ ਅੱਜ ਸੀ ਮੇਰਾ ਫੰਕਸ਼ਨ, ਤਾਂ ਦੇਖੋ ਮੈਂ ਕਿਹੋ ਜਿਹੀ ਲੱਗਦੀ ਹਾਂ। ਤੇ ਆ ਬੈਠਾ ਇੰਦਰ ਐਨਕਾਂ ਲਾਈ ਆ ਤੂੰ ਤੇ ਕਹਿੰਦਾ ਉਹ ਸਾਈਡ ਹੋ ਜਾ। ਹੁਣ ਮੈਂ ਫੰਕਸ਼ਨ ਲਈ ਰੈਡੀ ਵੀ ਹੋ ਚੁੱਕੀ ਸੀ, ਤਾਂ ਮੈਂ ਐਨਕਾਂ ਲਾ ਲੂ ਕੇ ਫੋਟੋ ਖਿੱਚਣ ਲੱਗ ਗਈ, ਪਿਕ ਕਰਨ ਲੱਗ ਗਈ। ਪਿਕ ਤੋਂ ਬਾਅਦ ਮੈਂ ਹੁਣ ਵੀਡੀਓ, ਮੈਂ ਸੋਚਿਆ ਕਿ ਰੀਲ ਹੀ ਬਣਾ ਲਵਾਂ, ਫਿਰ ਮੈਂ ਰੀਲ ਬਣਾਈ। Thank you, bye bye. Inder, ਆ ਕੀ ਕਰਦਾ ਮੈਂ?
ਜਿਹਨੇ ਬੱਸ ਜਾਣਾ, ਆਜੋ ਆਜੋ ਸਕੂਲ ਨੂੰ, ਮੈਂ ਘਰੇ ਨਹੀਂ ਰੱਖ ਕੇ ਰਾਜੀ ਤੁਹਾਨੂੰ। ਚੱਲ ਬੱਸ, ਬੱਸ ਨੇ ਹਾਰਨ ਮਾਰਤਾ।
ਛੁੱਟੀ ਨਹੀਂ ਹੈਗੀ, ਛੁੱਟੀ ਅੱਜ ਤੈਨੂੰ ਥੋੜੀ ਵੈਨ 'ਚ ਚੜਾਉਣਾ। ਖੋਲਿਓ ਉਹ ਜੇ ਨੈਣ ਦੀ ਐਨਕਾਂ ਲਿਆ ਭੱਜ। ਛੁੱਟੀ ਆ ਪੁੱਤ, ਤੈਨੂੰ ਐ ਥੋੜੀ ਚੜਾਉਣ ਲੱਗਿਆ ਧੱਕੇ ਨਾਲ।
ਸਮੀਤ ਲੱਗੀ ਹੋਈ ਆ ਸਾਫ਼ ਸਫਾਈ ਕਰਨ, ਝਾੜੂ ਪੋਚਾ ਕਰਨ ਤੇ ਖਤਮ ਹੋਣ ਤੋਂ ਬਾਅਦ ਆਪਾਂ ਲੱਗੇ ਹਾਂ ਬਸ ਥੋੜਾ ਆਰਾਮ ਕਰਨ ਤੇ ਹੋਰ ਥੋੜੇ ਕੰਮ ਪਏ ਆ ਬਾਕੀ। ਇੰਦਰ ਤੇ ਨਰੈਣ ਦੀ ਹੋਈ ਹੋਈ ਹੈ ਲੜਾਈ ਤੇ ਇੰਦਰ ਬੈਠਾ ਇਕੱਲਾ ਹੀ ਖੇਡੀ ਜਾਂਦਾ ਵਾ ਤੇ ਨਰੈਣ ਕੋਲ ਹੈਗੇ ਆ ਪੈਸੇ, ਨਰੈਣ ਦਿੰਦਾ ਨਹੀਂ ਇੰਦਰ ਨੂੰ, ਇਸ ਕਰਕੇ ਵਜ੍ਹਾ ਕਰਕੇ ਇੰਦਰ ਉਹਦੇ ਨਾਲ ਨਾਰਾਜ਼ ਆ ਤੇ ਉਹ ਬੈਠਾ ਦੇਹਲੀਆਂ 'ਚ ਖੇਡੀ ਜਾਂਦਾ ਵਾ ਤੇ ਦੇਖਦਾ ਵਾ ਵੀ ਮੈਨੂੰ ਵੀ ਪੈਸੇ ਦਊਗਾ। ਆਸੇ ਪਾਸੇ ਦੇਖੀ ਜਾਣਾ, ਦੇਖੀ ਜਾਣਾ ਵੀ ਹਾਂ ਮੰਮਾ ਮੈਨੂੰ ਪੈਸੇ ਦਊਗੀ। ਤੇ ਇੱਧਰ ਨਰੈਣ ਰੋਣ ਲੱਗਿਆ ਹੋਇਆ ਆਪਦੀ ਮੰਮੀ ਕੋਲੇ ਵੀ ਨਹੀਂ, ਮੈਂ ਤਾਂ ਇਕੱਲੇ ਨੇ ਦੁਕਾਨ ਤੇ ਜਾ ਕੇ ਚੀਜ਼ੀ ਲਿਆਉਣੀ ਆ। ਲੱਗਿਆ ਪਿਆ ਆਪਣੀ ਮੰਮੀ ਨੂੰ ਕਹਿਣ ਕਿ ਮੈਂ ਇਕੱਲੇ ਨੇ ਚੀਜ਼ੀ ਲੈ ਕੇ ਆਉਣੀ ਆ। ਇੱਧਰ ਮੇਰੇ ਡਾਹੀ ਹੋਈ ਆ ਮਸ਼ੀਨ, ਅੱਜ ਮੈਂ ਥੋੜਾ ਜਿਹਾ ਕੰਮ ਕਰ ਰਹੀ ਸੀਗੀ। ਕੀੜਿਆਂ ਵਾਂਗੂ ਨਾ ਮੇਰੀ ਮਸ਼ੀਨ ਦੇ ਆਲੇ ਦੁਆਲੇ ਘੁੰਮਦੇ, ਕਦੇ ਕੈਂਚੀ ਚੱਕ ਕੇ ਲੈ ਜਾਂਦੇ, ਕਦੇ ਇੰਚੀ ਟੇਪ ਚੱਕ ਕੇ ਲੈ ਜਾਂਦੇ, ਲੈਸ ਚੱਕ ਕੇ ਲੈ ਜਾਂਦੇ ਨੇ, ਕਦੇ ਉਹ 'ਚ ਧਾਗਾ ਫਸਾ ਦਿੰਦੇ ਨੇ। ਇੰਦਰ ਤੇ ਨਰੈਣ ਨੂੰ ਮਿਲ ਗਿਆ 10-10 ਰੁਪਏ। ਹੁਣ ਚੱਲਿਆ ਦੁਕਾਨ ਤੇ ਚੀਜ਼ੀ ਖਾਣ, ਕਿਉਂਕਿ ਪੈਸੇ ਤਾਂ ਇਹਨਾਂ ਕੋਲ ਖੜਦੇ ਹੀ ਨਹੀਂ ਹੈਗੇ।
ਥੋੜ੍ਹੀ ਦੇਰ ਬਾਅਦ ਇਹਨਾਂ ਰਾਸਤੇ 'ਚ ਝਗੜਾ ਹੋ ਗਿਆ। ਨਰੈਣ ਕਹਿੰਦਾ ਮੈਂ ਇਕੱਲੇ ਨੇ ਚੀਜ਼ ਲੈ ਕੇ ਆਉਣੀ ਆ। ਦੇਖੋ ਕਿਵੇਂ ਤੁਰਿਆ ਆਉਂਦਾ ਇੰਦਰ ਗੁੱਸੇ 'ਚ, ਉਹਨੂੰ ਲੈ ਕੇ ਨਹੀਂ ਗਿਆ ਨਰੈਣ ਵਿਚਾਰਾ। ਲੜਦੇ ਬਹੁਤ ਆ ਇੱਕ ਦੂਜੇ ਨਾਲ। ਆ ਨਰੈਣ ਨੂੰ ਹੋ ਗਿਆ ਗੁੱਸਾ, ਕਹਿੰਦਾ ਮੈਂ ਇਕੱਲੇ ਨਹੀਂ ਜਾਣਾ। ਇੰਦਰ ਬੈਠਾ ਵਿਚਾਰਾ ਝਾਕਦਾ ਵੀ ਮੈਨੂੰ ਲੈ ਕੇ ਜਾਊਗਾ। ਬੜੇ ਚਾਅ ਚਾਅ ਨਾਲ ਬਾਹਰ ਗਿਆ ਸੀ ਵਿਚਾਰਾ। ਚੱਲ ਕੋਈ ਨਾ। ਇੰਦਰ ਬੈਠਾ ਦੇਖੀ ਜਾਂਦਾ ਵੀ ਕਦੋਂ ਨਰੈਣ ਆਊ ਤੇ ਅਸੀਂ ਦੁਕਾਨ 'ਤੇ ਜਾਵਾਂਗੇ, ਕਿਉਂਕਿ ਲੜਦੇ ਬਹੁਤ ਆ ਦੋਨੇ ਜਾਣੇ। ਹੁਣ ਪੈਸੇ ਲਈ ਬੈਠਾ ਨਰੈਣ, ਕਹਿੰਦਾ ਇਕੱਲੇ ਨਹੀਂ ਖਾਣੇ 20 ਰੁਪਏ ਨੂੰ ਦੇਣਾ ਨਹੀਂ ਕੁਛ। ਦੇਖਦੇ ਹਾਂ ਕੀ ਇਹਨਾਂ ਦਾ ਸੋਲਿਊਸ਼ਨ ਨਿਕਲਦਾ। ਉਹਨੂੰ ਵੀ ਮਿਲ ਗਏ 5 ਰੁਪਏ। ਹੁਣ ਜਾਣਗੇ ਦੋਨੇ ਜਾਣੇ ਦੁਕਾਨ 'ਤੇ। ਆ ਪਤਾ ਨਹੀਂ ਕੀ ਲੈ ਕੇ ਆਏ ਨੇ, ਜੂਸ ਲਈ ਫਿਰਦੇ ਨੇ।
ਕੀ ਲੈ ਕੇ ਆਏ ਹੋ ਭਾਈ? ਇੰਦਰ, ਦਿਖਾਈ ਕੀ ਲੈ ਕੇ ਆਇਆ? 10 ਰੁਪਏ ਖਰਚੇ ਆ? ਖਰਚੇ 10 ਰੁਪਏ?
ਅੱਜ ਅਸਮਾਨ ਪੂਰਾ ਸਾਫ਼ ਆ, ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਆ। ਜਦ ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਬੱਦਲਾਂ ਵੱਲ ਹੀ ਦੇਖੀ ਜਾਂਦੇ ਹੁੰਦੇ ਸੀਗੇ ਨਿੰਮ ਥੱਲੇ ਪਏ। ਕਦੇ ਬੱਦਲਾਂ ਦਾ ਕੁਛ ਬਣ ਜਾਂਦਾ ਸੀ, ਕਦੇ ਬੱਦਲ ਤੁਰੇ ਜਾਂਦੇ ਸੀ, ਕਹਿ ਦਿੰਦੇ ਸੀ ਬੱਦਲ ਤੁਰੇ ਜਾਂਦੇ ਆ ਅਤੇ ਇੱਦਾਂ। ਪਰ ਹੁਣ ਤਾਂ ਬੱਚੇ ਦੇਖਦੇ ਹੀ ਨਹੀਂ ਨਾ। ਧੁੱਪ ਵੀ ਕਾਫੀ ਤੇਜ਼ ਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਅੱਜ ਦਾ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਫਿਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਇੱਕ ਵਾਰ ਤੁਸੀਂ ਇੰਦਰ ਨੂੰ ਦੇਖੋ, ਬੈਠਾ ਆਪਣੀ ਦੀਦੀ ਨਾਲ ਖੇਡ ਰਿਹਾ ਵਾ।
ਕੀ ਕਰਦੇ ਹੋ? ਦੀਦੀ ਦੀ ਹੈਲਪ ਕਰਦੇ ਹੋ?
ਟੀਚਰ ਬਣਿਆ ਹੋਇਆ ਵਾ ਸਮਰੀਤ ਦਾ ਅਤੇ ਉਹਦੀ ਹੈਲਪ ਕਰਦਾ, ਉਹਦਾ ਫੋਨ ਰੱਖਿਆ ਹੋਇਆ ਫੜ ਕੇ ਵੀ ਮੈਂ ਦੀਦੀ ਤੇਰੀ ਹੈਲਪ ਕਰਦਾ ਵਾਂ।
ਹੈਂ, ਹੈਲਪ ਕਰਦੇ ਹੋ? ਗੁੱਡ ਵਰਕ। ਇੱਧਰ ਦੇਖੋ। ਇੰਦਰਪ੍ਰੀਤ, ਇੰਦਰਪ੍ਰੀਤ,
ਸ਼ਰਾਰਤਾਂ ਕਰੀ ਜਾਂਦਾ ਵਾ।
ਇੰਦਰਪ੍ਰੀਤ, ਇੰਦਰਪ੍ਰੀਤ, ਇਹ ਮੇਰਾ ਗੁੱਗੜੂ ਜਿਹਾ ਪੁੱਤ, ਗੁੱਗੜੂ ਜਿਹਾ ਪੁੱਤ ਮੰਮਾ ਦਾ। ਹੱਥ ਰੋਟੀ ਪਕਾ ਕੇ ਦਵਾਂ? ਰੋਟੀ ਪਕਾ ਕੇ ਦਵਾਂ? ਮੇਰੇ ਮਾਰੇਗਾ ਤੂੰ? ਆਈ ਨਾ, ਮੰਮਾ ਦੇ ਮਾਰਦੇ ਹੁੰਦੇ ਆ। ਬੈਡ ਮੈਨਰਸ, ਗੰਦਾ ਬੱਚਾ। ਮਿੱਕੀ ਮਾਊਸ ਵਾਲੀ ਚੇਅਰ ਲਈ ਫਿਰਦਾ। ਸੌਰੀ ਬੋਲ ਇੱਧਰ, ਸੌਰੀ ਬੋਲ। Hello man, sorry.
ਬਾਬਾ ਜਾਇਆ ਆ ਬਾਬਾ।
ਮੈਮ, ਇਹ ਮੈਮ ਆ? ਨਹੀਂ, ਮੈਂ ਤੈਨੂੰ ਕਹਿੰਦੀ ਆ ਸੌਰੀ।
ਬਾਬਾ ਜਾਇਆ ਬਾ ਇੰਦੀ ਪਈ।
ਨਹੀਂ, ਤੁਸੀਂ ਆਪਦੀ ਰੇਜ਼ਰ ਅੱਜ ਕਿਸੇ ਦੀ ਹੋਰ ਦੀ ਚੱਕ ਲਿਆ ਕੱਲ।
ਉੱਠੀ ਜਾਈ।
ਹਾਂ,
ਬਈ ਜੇ ਓ।
ਤੇਰੀ ਥੋੜੀ ਸੀ, ਤੂੰ ਆਪ ਹੀ ਤਾਂ ਸਵੇਰੇ ਮੈਨੂੰ ਕਿਹਾ, ਮੰਮਾ ਕਿਸੇ ਦੀ ਡਿੱਗੀ ਪਈ ਸੀ, ਮੈਂ ਚੱਕ ਕੇ ਬੈਗ 'ਚ ਪਾ ਲਈ। ਕਿਸੇ ਦੀ ਚੀਜ਼ ਚੱਕ ਕੇ ਬੈਗ 'ਚ ਨਹੀਂ ਪਾਉਣੀ, ਸੁਣ ਗਿਆ?
ਬਾਬਾ।
ਆਪਦੀ ਚੀਜ਼ ਹੀ ਪਾ ਕੇ ਲੈ ਕੇ ਆਉਣੀ ਹੈ, ਆਪਦੀ ਚੀਜ਼ ਹੀ ਲੈ ਕੇ ਆਉਣੀ ਹੈ, ਠੀਕ ਆ? ਜਿਹਦੀ ਰੇਜ਼ਰ ਲੈ ਕੇ ਆਇਆ ਉਹਨੂੰ ਰਿਟਰਨ ਕਰ ਦੀ, ਸੁਣ ਗਿਆ? ਜਿਹਦੀ ਲੈ ਕੇ ਆਇਆ ਨਾ, ਉਹਨੂੰ ਵਾਪਸ ਕਰ ਦੀ, ਆਪਾਂ ਨਵੀਂ ਲੈ ਲਾਂਗੇ ਪੁੱਤ। ਇਹੋ ਜਿਹੀ ਆਪਣੀ ਆਦਤ ਨਹੀਂ ਪਾਉਣੀ, ਚੰਗਾ?
ਗੁੱਡ ਬੱਚਾ। ਮੇਰਾ ਪੁੱਤ ਵੀ ਜਦੋਂ ਵੱਡਾ ਹੋ ਗਿਆ ਨਾ, 10th ਚ ਹੋ ਗਿਆ, ਫਿਰ ਜਮੈਟਰੀ ਲੈ ਕੇ ਜਾਇਆ ਕਰੂ, ਪੈਨ ਪਾ ਕੇ ਲੈ ਕੇ ਜਾਇਆ ਕਰੂ, ਹਨਾ?
ਅੱਜ ਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਫਿਰ ਇਹ ਵੀ ਟੇਬਲ ਲਾ ਕੇ ਬੈਠ ਕੇ ਪੜਿਆ ਕਰੂਗਾ। ਹੈ ਇੰਦਰ,
ਹੋਰ ਵਧੀਆ ਵੀਡੀਓ ਦੇਖਣ ਲਈ ਕਮੈਂਟ ਕਰਿਓ ਤੇ ਦੱਸਿਓ ਕਿ ਆਪਾਂ ਇੰਦਰ ਦੀ ਕਿਹੋ ਜਿਹੀ ਵੀਡੀਓ ਲੈ ਕੇ ਹਾਜ਼ਰ ਹੋਈਏ।
ਕਿਵੇਂ ਬੈਠ ਕੇ ਪੜਿਆ ਕਰੇਗਾ?
ਧੰਨਵਾਦ।